ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਹੈ ਤੇ ਵੀਡੀਓ ਇੱਕ ਪਿੰਡ ਦੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਬੇ ਘਰੋਂ ਘਰੀ ਮੰਗ ਰਹੇ ਨੇ ਤੇ ਬਾਬਿਆਂ ਨੂੰ ਸਿੱਧਾ ਹੋ ਗਿਆ ਹੈ ਸਿੰਘ ਤੇ ਪੁੱਛ ਰਿਹਾ ਕਿ ਤੁਸੀਂ ਕੰਮਕਾਰ ਨਹੀਂ ਕਰ ਸਕਦੇ। ਤੇ ਤੁਸੀਂ ਵੀਡੀਓ ਵਿੱਚ ਸਾਫ਼ ਦੇਖ ਸਕਦੇ ਹੋ ਕਿ ਬਾਬੇ ਅੱਗੇ ਅੱਗੇ ਤੇ ਸਿੰਘ ਪਿੱਛੇ ਪਿੱਛੇ ਦੌੜ ਰਿਹਾ ਹੈ। ਤੇ ਤੁਹਾਡੀ ਕੀ ਰਾਏ ਹੈ ਇਹਨਾਂ ਬਾਬਿਆਂ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ।
ਇੱਧਰ ਮੂੰਹ ਕਰ ਪਹਿਲਾਂ। ਆ ਕਿਸੇ ਨੇ ਦਾਣੇ ਦੂਣੇ ਨਹੀਂ ਪਾਉਣੇ। ਇੱਧਰ ਆ, ਇੱਧਰ ਆ। ਕਿੱਥੋਂ ਆਏ ਤੁਸੀਂ?
ਕਰੋ ਗੱਲ।
ਕਿੱਥੋਂ ਆਏ ਜੀ? ਪੇਪਰ ਤੇ ਮੋਹਰ ਦਿਖਾਈ ਲੱਗੀ ਉਹ ਪਹਿਲਾਂ।
ਅੱਛਾ, ਕਿਹਨਾਂ ਦੀ?
ਕਿਹਦੀ ਲੱਗੀ? ਤੂੰ ਸਾਡੇ ਘਰ ਕਹਿ ਗਿਆ ਸਰਪੰਚ ਦੇ।
ਸਰਪੰਚ ਕੋਲ ਗਏ ਆ।
ਹਾਂ ਹਾਂ ਲਿਆ।
ਕੈਨੇਡਾ ਚਲਾ ਗਿਆ ਸੀ।
ਮੋਹਰ ਦਿਖਾ ਕਿੱਥੇ ਲੱਗੀ ਆ।
ਕਿਹੜੀ ਮੋਹਰ?
ਕਿੱਥੇ? ਤੂੰ ਮੇਰੇ ਇੱਥੇ ਵਾਈਫ ਨੂੰ ਇਹ ਗੱਲ ਕਹਿ ਕੇ ਕਿ ਮੋਹਰ ਲਾਈ ਆ ਉਧਰ ਘਰੇ, ਇੱਥੇ ਆ ਘਰੇ ਕਹਿ ਕੇ ਆਇਆ।
ਕਿਹੜੇ ਕਿਹੜੇ ਘਰੇ?
ਇੱਧਰ ਆ ਘਰੇ, ਇੱਧਰ ਪਿੱਛੇ।
ਆਓ ਹਾਂ।
ਠੀਕ ਹੈ, ਇੱਕ ਮਿੰਟ ਗੱਲ ਸੁਣ, ਕੌਣ ਹੈ ਤੁਸੀਂ?
ਸਿੰਘਾ ਧੱਕਾ ਉੱਕਾ
ਇੱਕ ਮਿੰਟ, ਇੱਕ ਮਿੰਟ, ਤੈਨੂੰ ਮੈਂ ਸਿੰਘ ਦੱਸੂਗਾ ਤੇ ਕਿੰਗ ਦੱਸੂਗਾ ਕੌਣ ਆ। ਕਿਹੜੇ ਕਿਹੜੇ ਕਿੱਥੋਂ?
ਸਾਡੀ ਛਾਉਣੀ ਵੇਚ।
ਮੇਰੀ ਗੱਲ ਸੁਣ, ਤੇਰੀ ਛਾਉਣੀ ਮੰਗਣ ਦੀ ਆ ਕਿ ਵਰਤਾਉਣ ਦੀ ਆ? ਹੈ ਬਸ ਕਿਹੜੇ ਕਿਹੜੇ ਬਚਨ ਕਰਦੇ ਆ ਤੁਸੀਂ?
ਅਸੀਂ ਮੰਗਣ ਵਾਲੇ ਨਹੀਂ।
ਨਹੀਂ ਤੁਹਾਨੂੰ ਇੱਕ ਮਿੰਟ, ਬਾਣਾ ਪਾ ਕੇ ਗੁਰੂ ਦਾ ਤੁਸੀਂ ਮੰਗਤੇ ਬਣ ਗਏ ਅੱਜ।
ਮੰਗਣ ਥੋੜੀ ਆਇਆ ਬਾਣਾ ਪਾ ਕੇ।
ਕੀ ਕਰਦੇ? ਇੱਕ ਮਿੰਟ, ਆ ਬੋਰਾ ਚੱਕਿਆ ਆ ਤੈਨੂੰ ਨੀ।
ਦਲ ਪੰਥ
ਇੱਕ ਮਿੰਟ, ਇੱਕ ਚੁੱਪ ਚੁੱਪ। ਆਹ ਦੇਖੋ ਜੀ ਬੋਰਾ, ਠੀਕ ਹੈ ਜੀ, ਉਹ ਦੇ ਇਹ ਉਹ- ਉਹ- ਚੁੱਪ, ਉਧਰੋਂ ਵੀ ਬੀਬੀ ਆਟਾ ਪਾਉਣ ਲੱਗੀ।
ਉਹਨਾਂ ਦਾ ਸਾਡਾ ਥੋੜੀ ਹੈ।
ਮੈਂ ਕਹਿੰਦਾ ਚੁੱਪ ਕਰ ਜਾ, ਕੈਮਰੇ ਸਾਰੇ ਲੱਗੇ ਹੋਆ।
ਕੋਈ ਗੱਲ ਨਹੀਂ ਲੱਗੇ ਸਿੰਘਾ, ਤੂੰ ਸਾਡੇ ਨਾਲ ਜਿੱਦ ਨਾ ਜੁਦਾਈ ਨਾ ਕਰ।
ਠੀਕ ਹੈ ਨਾ? ਤੂੰ ਮੈਂ ਕਹਿੰਦਾ ਮੈਂ ਇੱਥੋਂ ਚਲੋ ਬਸ।
ਅਸੀਂ ਤੇਰਾ ਪਿੰਡ ਲੈ ਲੈਂਦੇ ਆ, ਨਹੀਂ ਕਹਿੰਦਾ ਤੁਸੀਂ ਚਲੇ ਜਾਂਦੇ। ਸਿੱਧੀ ਗੱਲ
ਗੋਇੰਗ ਟੂ, ਠੀਕ ਹੈ ਨਾ? ਕਿੱਦਾਂ?
ਉਦਾਂ ਸਿੱਧੀ ਦਾ ਬਜਟ ਭਾਈ ਚਲਾ ਜਾ।
ਉਹ ਬ- ਕਿਉਂ? ਮੇਰੀ ਗੱਲ ਸੁਣ, ਹੋਰ ਕੋਈ ਗੁਰੂ ਦਾ ਸਿੱਖ ਹੋਵੇ ਉਹਦਾ ਸਤਿਕਾਰ ਕਰਦੇ। ਇੱਕ ਮਿੰਟ ਗੱਲ ਸੁਣ, ਤੁਸੀਂ ਕੌਣ ਹੋ ਬਈ? ਹੈ ਕਿਹੜੀ ਛਾਉਣੀ ਹੈ ਤੇਰੀ? ਤੁਸੀਂ ਮੰਗਤਾਂ ਦੀ ਛਾਉਣੀਆਂ ਬਣਾਤੀਆਂ, ਗੁਰੂ ਦੇ ਖਾਲਸੇ ਲੰਗਰ ਲਾਉਂਦੇ ਫਿਰਦੇ ਆ ਥਾਂ ਥਾਂ ਤੇ। ਹੈ ਨਹੀਂ, ਗੁਰੂ ਦੇ ਖਾਲਸਿਆਂ ਦਾ ਕੰਮ ਹੈ ਲੰਗਰ ਲਾਉਣਾ, ਤੁਸੀਂ ਮੰਗਤੇ ਬਣ ਗਏ ਤੁਸੀਂ। ਤੁਰ ਤੁਰ ਇੱਥੋਂ, ਠੀਕ ਹੈ? ਆ ਵੇਖ ਲੈ, ਮੰਗਤੇ ਹੋ, ਸ਼ਰਮ ਕਰੋ, ਠੀਕ ਹੈ? ਬਾਣਾ ਪਾ ਕੇ ਅੱਜ ਤੋਂ ਬਾਅਦ ਜੇ ਕਿਤੇ ਮੰਗਦੇ ਨ- ਨਜ਼ਰ ਆ ਗਿਆ ਨਾ, ਦੇਖ ਲਓ ਬਈ ਸਾਧ ਸੰਗਤ ਜੀ ਦੇਖੋ।
ਬਸ ਕਰ ਸਿੰਘਾ, ਬਸ ਕਰ।
ਠੀਕ ਹੈ, ਤੁਸੀਂ ਮੰਗਤੇ ਬਣਾਤਾ ਸਾਰਿਆਂ ਨੂੰ। ਆ ਦੇਖੋ ਜੀ, ਇਹ ਬਾਬਾ
ਹੋਰ ਭਰ ਲੈ, ਭਰ ਲੈ, ਚੰਗੀ ਤਰ੍ਹਾਂ ਭਰ ਲੈ, ਚੰਗੀ ਤਰ੍ਹਾਂ।
ਇਹ ਖੜ ਜਾ, ਖੜ ਜਾ, ਰੋਕ ਜੀ, ਤੈਨੂੰ ਦੱਸੋ, ਰੋਕ ਇਧਰ। ਆ ਹਾਲ ਹੈ ਨਾ। ਲਓ ਜੀ, ਇੱਧਰ ਮੂੰਹ ਕਰ ਪਹਿਲਾਂ। ਆ ਕਿਸੇ ਨੇ ਦਾਣੇ ਦੂਣੇ ਨਹੀਂ ਪਾਉਣੇ। ਇੱਧਰ ਆ, ਇੱਧਰ ਆ। ਕਿੱਥੋਂ ਆਏ ਤੁਸੀਂ?
ਕਰੋ ਗੱਲ।
ਕਿੱਥੋਂ ਆਏ ਜੀ? ਪੇਪਰ ਤੇ ਮੋਹਰ ਦਿਖਾਈ ਲੱਗੀ ਉਹ ਪਹਿਲਾਂ।
ਅੱਛਾ, ਕਿਹਨਾਂ ਦੀ?
ਕਿਹਦੀ ਲੱਗੀ? ਤੂੰ ਸਾਡੇ ਘਰ ਕਹਿ ਗਿਆ ਸਰਪੰਚ ਦੇ।
ਸਰਪੰਚ ਕੋਲ ਗਏ ਆ।
ਹਾਂ ਹਾਂ ਲਿਆ।
ਕੈਨੇਡਾ ਚਲਾ ਗਿਆ ਸੀ।
ਮੋਹਰ ਦਿਖਾ ਕਿੱਥੇ ਲੱਗੀ ਆ।
ਕਿਹੜੀ ਮੋਹਰ?
ਕਿੱਥੇ? ਤੂੰ ਮੇਰੇ ਇੱਥੇ ਵਾਈਫ ਨੂੰ ਇਹ ਗੱਲ ਕਹਿ ਕੇ ਕਿ ਮੋਹਰ ਲਾਈ ਆ ਉਧਰ ਘਰੇ, ਇੱਥੇ ਆ ਘਰੇ ਕਹਿ ਕੇ ਆਇਆ।
ਕਿਹੜੇ ਕਿਹੜੇ ਘਰੇ?
ਇੱਧਰ ਆ ਘਰੇ, ਇੱਧਰ ਪਿੱਛੇ।
ਆਓ ਹਾਂ।
ਠੀਕ ਹੈ, ਇੱਕ ਮਿੰਟ ਗੱਲ ਸੁਣ, ਕੌਣ ਹੈ ਤੁਸੀਂ?
ਸਿੰਘਾ ਧੱਕਾ ਉੱਕਾ
ਇੱਕ ਮਿੰਟ, ਇੱਕ ਮਿੰਟ, ਤੈਨੂੰ ਮੈਂ ਸਿੰਘ ਦੱਸੂਗਾ ਤੇ ਕਿੰਗ ਦੱਸੂਗਾ ਕੌਣ ਆ। ਕਿਹੜੇ ਕਿਹੜੇ ਕਿੱਥੋਂ?
ਸਾਡੀ ਛਾਉਣੀ ਵੇਚ।
ਮੇਰੀ ਗੱਲ ਸੁਣ, ਤੇਰੀ ਛਾਉਣੀ ਮੰਗਣ ਦੀ ਆ ਕਿ ਵਰਤਾਉਣ ਦੀ ਆ? ਹੈ ਬਸ ਕਿਹੜੇ ਕਿਹੜੇ ਬਚਨ ਕਰਦੇ ਹੋ ਤੁਸੀਂ? ਨਹੀਂ, ਤੁਹਾਨੂੰ ਇੱਕ ਮਿੰਟ, ਬਾਣਾ ਪਾ ਕੇ ਗੁਰੂ ਦਾ ਤੁਸੀਂ ਮੰਗਤੇ ਬਣ ਗਏ ਅੱਜ।
ਮੰਗਣ ਥੋੜੀ ਆਇਆ ਬਾਣਾ ਪਾ ਦੇ।
ਕੀ ਕਰਦੇ? ਇੱਕ ਮਿੰਟ।
ਦਲ ਪੰਤੇ
ਆ ਬੋਰਾ ਚੱਕਿਆ ਆ, ਤੈਨੂੰ ਨਹੀਂ। ਇੱਕ ਮਿੰਟ, ਇੱਕ ਚੁੱਪ ਚੁੱਪ। ਉਹ ਦੇਖੋ ਜੀ ਬੋਰਾ, ਠੀਕ ਹੈ ਜੀ, ਉਹ ਦੇ ਇਹ ਉਹ- ਉਹ- ਚੁੱਪ, ਉਧਰੋਂ ਵੀ ਬੀਬੀ ਆਟਾ ਪਾਉਣ ਲੱਗੀ।
ਉਹਨਾਂ ਦਾ ਸਾਡਾ ਥੋੜੀ ਹੈ।
ਮੈਂ ਕਹਿੰਦਾ ਚੁੱਪ ਕਰ ਜਾ, ਕੈਮਰੇ ਸਾਰੇ ਲੱਗੇ ਹੋਆ।
ਕੋਈ ਗੱਲ ਨਹੀਂ ਲੱਗੇ।
ਠੀਕ ਹੈ ਨਾ?
ਤੂੰ ਸਾਡੇ ਨਾਲ ਜਿੱਦ ਨਾ ਜੁਦਾਈ ਨਾ ਕਰ।
ਤੂੰ ਮੈਂ ਕਹਿੰਦਾ
ਅਸੀਂ ਤੇਰਾ ਪਿੰਡ ਲੈ ਲੈਂਦੇ ਹਾਂ, ਨਹੀਂ ਕਹਿੰਦਾ ਤੁਸੀਂ ਚਲੇ ਜਾਂਦੇ।
ਇੱਥੋਂ ਚਲੋ ਬਸ।
ਸਿੱਧੀ ਗੱਲ ਹੈ।
ਗੋਇੰਗ ਟੂ, ਠੀਕ ਹੈ? ਕਿੱਦਾਂ?
ਉਦਾਂ ਸਿੱਧੀ ਦਾ ਵਜਨ ਤੇ ਭਾਈ ਚਲਾ ਜਾ।
ਉਹ ਕਿਉਂ? ਮੇਰੀ ਗੱਲ ਸੁਣ, ਹੋਰ ਕੋਈ ਗੁਰੂ ਦਾ ਸਿੱਖ ਹੋਵੇ ਉਹਦਾ ਸਤਿਕਾਰ ਕਰਦੇ। ਇੱਕ ਮਿੰਟ ਗੱਲ ਸੁਣ, ਤੁਸੀਂ ਕੌਣ ਹੋ ਬਈ? ਹੈ ਕਿਹੜੀ ਛਾਉਣੀ ਹੈ ਤੇਰੀ? ਤੁਸੀਂ ਮੰਗਤਾਂ ਦੀ ਛਾਉਣੀਆਂ ਬਣਾਤੀਆਂ, ਗੁਰੂ ਦੇ ਖਾਲਸੇ ਲੰਗਰ ਲਾਉਂਦੇ ਫਿਰਦੇ ਆ ਥਾਂ ਥਾਂ ਤੇ। ਹੈ ਨਹੀਂ, ਗੁਰੂ ਦੇ ਖਾਲਸਿਆਂ ਦਾ ਕੰਮ ਹੈ ਲੰਗਰ ਲਾਉਣਾ, ਤੁਸੀਂ ਮੰਗਤੇ ਬਣ ਗਏ ਤੁਸੀਂ। ਤੁਰ ਤੁਰ ਇੱਥੋਂ, ਠੀਕ ਹੈ? ਆ ਦੇਖ ਲੈ, ਮੰਗਤੇ ਹੋ, ਸ਼ਰਮ ਕਰੋ, ਠੀਕ ਆ? ਬਾਣਾ ਪਾ ਕੇ ਅੱਜ ਤੋਂ ਬਾਅਦ ਜੇ ਕਿਤੇ ਮੰਗਦੇ ਨ- ਨਜ਼ਰ ਆ ਗਿਆ ਨਾ, ਦੇਖ ਲਓ ਬਈ ਸਾਧ ਸੰਗਤ ਜੀ, ਦੇਖੋ।
ਬਸ ਕਰ ਸਿੱਧਾ, ਬਸ ਕਰ।
ਠੀਕ ਹੈ, ਤੁਸੀਂ ਮੰਗਤੇ ਬਣਾਤਾ ਸਾਰਿਆਂ ਨੂੰ। ਆ ਦੇਖੋ ਜੀ, ਇਹ ਬਾਬਾ
ਹੋਰ ਭਰ ਲੈ, ਭਰ ਲੈ, ਚੰਗੀ ਤਰ੍ਹਾਂ ਭਰ ਲੈ, ਚੰਗੀ
ਇਹ ਖੜ ਜਾ, ਖੜ ਜਾ, ਰੋਕ ਜਰਾ, ਤੈਨੂੰ ਦੱਸਾਂ, ਰੋਕ ਇਧਰ। ਆ ਹਾਲ ਹੈ ਨਾ ਜੀ। ਇੱਧਰ ਮੂੰਹ ਕਰ ਪਹਿਲਾਂ ਆ, ਕਿਸੇ ਨੇ ਦਾਣੇ ਦੂਣੇ ਨਹੀਂ ਪਾਉਣੇ। ਇੱਧਰ ਆ, ਇੱਧਰ ਆ। ਕਿੱਥੋਂ ਆਏ ਤੁਸੀਂ?
ਕਰੋ ਗੱਲ।
ਕਿੱਥੋਂ ਆਏ ਜੀ? ਪੇਪਰ ਤੇ ਮੋਹਰ ਦਿਖਾਈ ਲੱਗੀ ਉਹ ਪਹਿਲਾਂ।
ਅੱਛਾ, ਕਿਹਨਾਂ ਦੀ?
ਕਿਹਦੀ ਲੱਗੀ? ਤੂੰ ਸਾਡੇ ਘਰ ਕਹਿ ਕੇ ਆਇਆ ਸਰਪੰਚ ਦੇ।
ਸਰਪੰਚ ਕੋਲ ਗਏ ਆ।
ਹਾਂ, ਹਾਂ, ਲਿਆ।
ਕੈਨੇਡਾ ਚਲਾ ਗਿਆ ਸੀ।
ਮੋਹਰ ਦਿਖਾ ਕਿੱਥੇ ਲੱਗੀ ਆ।
ਕਿਹੜੀ ਮੋਹਰ?
ਕਿੱਥੇ? ਤੂੰ ਮੇਰੇ ਇੱਥੇ ਵਾਈਫ ਨੂੰ ਇਹ ਗੱਲ ਕਹਿ ਕੇ ਕਿ ਮੋਹਰ ਲਾਈ ਆ ਉਧਰ ਘਰੇ, ਇੱਥੇ ਆ ਘਰੇ ਕਹਿ ਕੇ ਆਇਆ।
ਕਿਹੜੇ ਕਿਹੜੇ ਘਰੇ?
ਇੱਧਰ ਆ ਘਰੇ, ਇੱਧਰ ਪਿੱਛੇ, ਠੀਕ ਹੈ? ਇੱਕ ਮਿੰਟ ਗੱਲ ਸੁਣ, ਕੌਣ ਹੈ ਤੁਸੀਂ?
ਸਿੰਘਾ, ਧੱਕਾ ਉੱਕਾ
ਇੱਕ ਮਿੰਟ, ਇੱਕ ਮਿੰਟ, ਤੈਨੂੰ ਮੈਂ ਸਿੰਘ ਦੱਸੂਗਾ ਤੇ ਕਿੰਗ ਦੱਸੂਗਾ ਕੌਣ ਆ। ਕਿਹੜੇ ਕਿਹੜੇ ਕਿੱਥੋਂ?
ਸਾਡੀ ਸੋਹਣੀ ਵੇਖ।
ਮੇਰੀ ਗੱਲ ਸੁਣ, ਤੇਰੀ ਛਾਉਣੀ ਮੰਗਣ ਦੀ ਆ ਕਿ ਵਰਤਾਉਣ ਦੀ ਆ? ਹੈ ਬਸ ਕਿਹੜੇ ਕਿਹੜੇ ਬਚਨ ਕਰਦੇ ਹੋ ਤੁਸੀਂ?
ਵਜਨ ਮੰਗਣ ਵਾਲੇ ਨਹੀਂ।
ਨਹੀਂ, ਤੁਹਾਨੂੰ ਇੱਕ ਮਿੰਟ, ਬਾਣਾ ਪਾ ਕੇ ਗੁਰੂ ਦਾ ਤੁਸੀਂ ਮੰਗਤੇ ਬਣ ਗਏ ਅੱਜ।
ਮੰਗਣ ਥੋੜੀ ਆਇਆ ਬਾਣਾ ਪਾ ਦੇ।
ਕੀ ਕਰਦੇ? ਇੱਕ ਮਿੰਟ।
ਦਲ ਪੰਤੇ
ਆ ਬੋਰਾ ਚੱਕਿਆ ਆ, ਤੈਨੂੰ ਨਹੀਂ। ਇੱਕ ਮਿੰਟ, ਇੱਕ ਚੁੱਪ ਚੁੱਪ। ਉਹ ਦੇਖੋ ਜੀ ਬੋਰਾ, ਠੀਕ ਹੈ ਜੀ, ਉਹ ਦੇ ਇਹ ਉਹ- ਉਹ- ਚੁੱਪ, ਉਧਰੋਂ ਵੀ ਬੀਬੀ ਆਟਾ ਪਾਉਣ ਲੱਗੀ।
ਉਹਨਾਂ ਦਾ ਸਾਡਾ ਥੋੜੀ ਹੈ।
ਮੈਂ ਕਹਿੰਦਾ ਚੁੱਪ ਕਰ ਜਾ, ਕੈਮਰੇ ਸਾਰੇ ਲੱਗੇ ਹੋਆ।
ਕੋਈ ਗੱਲ ਨਹੀਂ ਲੱਗੇ।
ਠੀਕ ਹੈ ਨਾ?
ਤੂੰ ਸਾਡੇ ਨਾਲ ਜਿੱਦ ਨਾ ਜੁਦਾਈ ਨਾ ਕਰ।
ਤੂੰ ਮੈਂ ਕਹਿੰਦਾ ਮੈਂ
ਅਸੀਂ ਤੇਰਾ ਪਿੰਡ ਲੈ ਲੈਂਦੇ ਹਾਂ, ਨਹੀਂ ਕਹਿੰਦਾ ਤੁਸੀਂ ਚਲੇ ਜਾਂਦੇ।
ਇੱਥੋਂ ਚਲੋ ਬਸ।
ਸਿੱਧੀ ਗੱਲ ਹੈ।
ਗੋਇੰਗ ਟੂ, ਠੀਕ ਹੈ? ਕਿੱਦਾਂ?
ਉਦਾਂ ਸਿੱਧੀ ਦਾ ਵਜਨ ਤੇ ਭਾਈ ਚਲਾ ਜਾ।
ਉਹ ਕਿਉਂ? ਮੇਰੀ ਗੱਲ ਸੁਣ, ਹੋਰ ਕੋਈ ਗੁਰੂ ਦਾ ਸਿੱਖ ਹੋਵੇ ਉਹਦਾ ਸਤਿਕਾਰ ਕਰਦੇ। ਇੱਕ ਮਿੰਟ ਗੱਲ ਸੁਣ, ਤੁਸੀਂ ਕੌਣ ਹੋ ਬਈ? ਹੈ ਕਿਹੜੀ ਛਾਉਣੀ ਹੈ ਤੇਰੀ? ਤੁਸੀਂ ਮੰਗਤਾਂ ਦੀ ਛਾਉਣੀਆਂ ਬਣਾਤੀਆਂ, ਗੁਰੂ ਦੇ ਖਾਲਸੇ ਲੰਗਰ ਲਾਉਂਦੇ ਫਿਰਦੇ ਆ ਥਾਂ ਥਾਂ ਤੇ। ਹੈ ਨਹੀਂ, ਗੁਰੂ ਦੇ ਖਾਲਸਿਆਂ ਦਾ ਕੰਮ ਹੈ ਲੰਗਰ ਲਾਉਣਾ, ਤੁਸੀਂ ਮੰਗਤੇ ਬਣ ਗਏ ਤੁਸੀਂ। ਤੁਰ ਤੁਰ ਇੱਥੋਂ, ਠੀਕ ਹੈ? ਆ ਦੇਖ ਲੈ।
ਮੰਗਤੇ ਹੋ, ਸ਼ਰਮ ਕਰੋ, ਠੀਕ ਆ? ਬਾਣਾ ਪਾ ਕੇ ਅੱਜ ਤੋਂ ਬਾਅਦ ਜੇ ਕਿਤੇ ਮੰਗਦੇ ਨ- ਨਜ਼ਰ ਆ ਗਿਆ ਨਾ, ਦੇਖ ਲਓ ਬਈ ਸਾਧ ਸੰਗਤ ਜੀ, ਦੇਖੋ।
ਬਸ ਕਰ ਸਿੱਧਾ, ਬਸ ਕਰ।
ਠੀਕ ਆ, ਤੁਸੀਂ ਮੰਗਤੇ ਬਣਾਤਾ ਸਾਰਿਆਂ ਨੂੰ। ਆ ਦੇਖੋ ਜੀ, ਇਹ ਬਾਬਾ ਫੋਟੋ ਲਾਈ ਆ ਬਾਬਾ।
ਹੋਰ ਭਰ ਲੈ, ਭਰ ਲੈ, ਚੰਗੀ ਤਰ੍ਹਾਂ ਭਰ ਲੈ, ਚੰਗੀ ਤਰ੍ਹਾਂ।
ਇਹ ਖੜ ਜਾ, ਖੜ ਜਾ, ਖੜ ਰੋਕ ਜੀ, ਮੈਨੂੰ ਦੱਸੋ, ਰੋਕ ਇਧਰ। ਆ ਹਾਲ ਹੈ ਨਾ ਜੀ। ਇੱਧਰ ਮੂੰਹ ਕਰ ਪਹਿਲਾਂ ਆ। ਕਿਸੇ ਨੇ ਦਾਣੇ ਦੂਣੇ ਨਹੀਂ ਪਾਉਣੇ। ਇੱਧਰ ਆ, ਇੱਧਰ ਆ। ਕਿੱਥੋਂ ਆਏ ਤੁਸੀਂ?
ਕਰੋ ਗੱਲ।
ਕਿੱਥੋਂ ਆਏ ਜੀ? ਪੇਪਰ ਦੇ ਮੋਹਰ ਦਿਖਾਈ ਲੱਗੀ ਉਹ ਪਹਿਲਾਂ।
ਅੱਛਾ, ਕਿਹਨਾਂ ਦੀ?
ਕਿਹਦੀ ਲੱਗੀ? ਤੂੰ ਸਾਡੇ ਘਰ ਕਹਿ ਗਿਆ ਸਰਪੰਚ ਦੇ।
ਸਰਪੰਚ ਕੋਲ ਗਏ ਆ।
ਹਾਂ, ਹਾਂ, ਲਿਆ।
ਕੈਨੇਡਾ ਚਲਾ ਗਿਆ ਸੀ।
ਮੋਹਰ ਦਿਖਾਲ ਕਿੱਥੇ ਲੱਗੀ ਆ?
ਕਿਹੜੀ ਮੋਹਰ?
ਕਿੱਥੇ? ਤੂੰ ਮੇਰੇ ਇੱਥੇ ਵਾਈਫ ਨੂੰ ਇਹ ਗੱਲ ਕਹਿ ਕੇ ਕਿ ਮੋਹਰ ਲਾਈ ਆ ਉਧਰ ਘਰੇ, ਇੱਥੇ ਆ ਘਰੇ ਕਹਿ ਕੇ ਆਇਆ।
ਕਿਹੜੇ ਕਿਹੜੇ ਘਰੇ?
ਇੱਧਰ ਆ ਘਰੇ, ਇੱਧਰ ਪਿੱਛੇ।
ਆਓ ਸਾਂ।
ਠੀਕ ਹੈ, ਇੱਕ ਮਿੰਟ ਗੱਲ ਸੁਣ, ਕੌਣ ਹੈ ਤੁਸੀਂ?
ਸਿੰਘਾ, ਧੱਕਾ ਉੱਕਾ
ਇੱਕ ਮਿੰਟ, ਇੱਕ ਮਿੰਟ, ਤੈਨੂੰ ਮੈਂ ਸਿੰਘ ਦੱਸੂਗਾ ਤੇ ਕਿੰਗ ਦੱਸੂਗਾ ਕੌਣ ਹੈ। ਕਿਹੜੇ ਕਿਹੜੇ ਕਿੱਥੋਂ?
ਸਾਡੀ ਸੋਹਣੀ
ਮੇਰੀ ਗੱਲ ਸੁਣ, ਤੇਰੀ ਛਾਉਣੀ ਮੰਗਣ ਦੀ ਆ ਕਿ ਵਰਤਾਉਣ ਦੀ ਆ? ਹੈ ਬਸ ਕਿਹੜੇ ਕਿਹੜੇ ਬਚਨ ਕਰਦੇ ਆ ਤੁਸੀਂ?
ਅਸੀਂ ਮੰਗਣ ਵਾਲੇ ਨਹੀਂ।
ਨਹੀਂ, ਤੁਹਾਨੂੰ ਇੱਕ ਮਿੰਟ, ਬਾਣਾ ਪਾ ਕੇ ਗੁਰੂ ਦਾ ਤੁਸੀਂ ਮੰਗਤੇ ਬਣ ਗਏ ਅੱਜ?
ਮੰਗਣ ਥੋੜੀ ਆਇਆ, ਬਾਣਾ ਪਾ ਦੇ।
ਕੀ ਕਰਦੇ? ਇੱਕ ਮਿੰਟ।
ਦਲ ਪੰਥ
ਆ ਬੋਰਾ ਚੱਕਿਆ ਆ ਤੈਨੂੰ ਨੀ। ਇੱਕ ਮਿੰਟ, ਇੱਕ ਚੁੱਪ ਚੁੱਪ। ਆਹ ਦੇਖੋ ਜੀ ਬੋਰਾ, ਠੀਕ ਹੈ ਜੀ, ਆਹ ਦੇ ਇਹ ਉਹ- ਉਹ- ਚੁੱਪ, ਉਧਰੋਂ ਵੀ ਬੀਬੀ ਆਟਾ ਪਾਉਣ ਲੱਗੀ।
ਉਹਨਾਂ ਦਾ, ਸਾਡਾ ਥੋੜੀ ਹੈ।
ਮੈਂ ਕਹਿੰਦਾ ਚੁੱਪ ਕਰ ਜਾ, ਕੈਮਰੇ ਸਾਰੇ ਲੱਗੇ ਹੋਆ।
ਕੋਈ ਗੱਲ ਨਹੀਂ ਲੱਗੇ।
ਠੀਕ ਹੈ ਨਾ?
ਸਿੰਘਾ, ਤੂੰ ਸਾਡੇ ਨਾਲ ਜਿੱਦ ਨਾ ਜੁਦਾਈ ਨਾ ਕਰ।
ਤੂੰ ਮੈਂ ਕਹਿੰਦਾ
ਅਸੀਂ ਤੇਰਾ ਪਿੰਡ ਲੈ ਲੈਂਦੇ ਆ, ਨਹੀਂ ਕਹਿੰਦਾ ਤੁਸੀਂ ਚਲੇ ਜਾਂਦੇ।
ਇੱਥੋਂ ਚਲੋ ਬਸ।
ਸਿੱਧੀ ਗੱਲ ਹੈ।
ਗੋਇੰਗ ਟੂ, ਠੀਕ ਹੈ ਨਾ? ਕਿੱਦਾਂ?
ਉਦਾਂ ਸਿੱਧੀ ਦਾ ਵਜਨ ਦੇ ਭਾਈ ਚਲਾ ਜਾ।
ਉਹ ਕਿਉਂ? ਮੇਰੀ ਗੱਲ ਸੁਣ, ਹੋਰ ਕੋਈ ਗੁਰੂ ਦਾ ਸਿੱਖ ਹੋਵੇ, ਉਹਦਾ ਸਤਿਕਾਰ ਕਰਦੇ। ਇੱਕ ਮਿੰਟ ਗੱਲ ਸੁਣ, ਤੁਸੀਂ ਕੌਣ ਹੋ ਬਈ? ਹੈ ਕਿਹੜੀ ਛਾਉਣੀ ਹੈ ਤੇਰੀ? ਤੁਸੀਂ ਮੰਗਤਾਂ ਦੀ ਛਾਉਣੀਆਂ ਬਣਾਤੀਆਂ। ਗੁਰੂ ਦੇ ਖਾਲਸੇ ਲੰਗਰ ਲਾਉਂਦੇ ਫਿਰਦੇ ਆ ਥਾਂ ਥਾਂ ਤੇ ਹੈ। ਨਹੀਂ, ਗੁਰੂ ਦੇ ਖਾਲਸਿਆਂ ਦਾ ਕੰਮ ਹੈ ਲੰਗਰ ਲਾਉਣਾ, ਤੁਸੀਂ ਮੰਗਤੇ ਬਣ ਗਏ ਤੁਸੀਂ। ਤੁਰ ਤੁਰ ਇੱਥੋਂ, ਠੀਕ ਹੈ? ਆ ਵੇਖ ਲੈ। ਮੰਗਤੇ ਹੋ, ਸ਼ਰਮ ਕਰੋ, ਠੀਕ ਆ? ਬਾਣਾ ਪਾ ਕੇ ਅੱਜ ਤੋਂ ਬਾਅਦ ਜੇ ਕਿਤੇ ਮੰਗਦੇ ਨ- ਨਜ਼ਰ ਆ ਗਿਆ ਨਾ, ਦੇਖ ਲਓ ਬਈ ਸਾਧ ਸੰਗਤ ਜੀ, ਦੇਖੋ।
ਬਸ ਕਰ ਸਿੱਧਾ, ਬਸ ਕਰ।
ਠੀਕ ਆ, ਤੁਸੀਂ ਮੰਗਤੇ ਬਣਾਤਾ ਸਾਰਿਆਂ ਨੂੰ। ਆ ਦੇਖੋ ਜੀ, ਇਹ ਬਾਬਾ ਫੋਟੋ ਲਾਈ ਆ ਬਾਬਾ।
ਹੋਰ ਭਰ ਲੈ, ਭਰ ਲੈ, ਚੰਗੀ ਤਰ੍ਹਾਂ ਭਰ ਲੈ, ਚੰਗੀ ਤਰ੍ਹਾਂ।
ਇਹ ਖੜ ਜਾ, ਖੜ ਜਾ, ਖੜ ਰੋਕ ਜੀ, ਮੈਨੂੰ ਦੱਸੋ, ਰੋਕ ਇਧਰ। ਆ ਹਾਲ ਹੈ ਨਾ ਜੀ। ਇੱਧਰ ਮੂੰਹ ਕਰ ਪਹਿਲਾਂ ਆ। ਕਿਸੇ ਨੇ ਦਾਣੇ ਦੂਣੇ ਨਹੀਂ ਪਾਉਣੇ। ਇੱਧਰ ਆ, ਇੱਧਰ ਆ। ਕਿੱਥੋਂ ਆਏ ਤੁਸੀਂ?
ਕਰੋ ਗੱਲ।
ਕਿੱਥੋਂ ਆਏ ਜੀ? ਪੇਪਰ ਦੇ ਮੋਹਰ ਦਿਖਾਈ ਲੱਗੀ ਉਹ ਪਹਿਲਾਂ।
ਅੱਛਾ, ਕਿਹਨਾਂ ਦੀ?
ਕਿਹਦੀ ਲੱਗੀ? ਤੂੰ ਸਾਡੇ ਘਰ ਕਹਿ ਗਿਆ ਸਰਪੰਚ ਦੇ।
ਸਰਪੰਚ ਕੋਲ ਗਏ ਆ।
ਹਾਂ, ਹਾਂ, ਲਿਆ।
ਕੈਨੇਡਾ ਚਲਾ ਗਿਆ ਸੀ।
ਮੋਹਰ ਦਿਖਾਲ ਕਿੱਥੇ ਲੱਗੀ ਆ?
ਕਿਹੜੀ ਮੋਹਰ?
ਕਿੱਥੇ? ਤੂੰ ਮੇਰੇ ਇੱਥੇ ਵਾਈਫ ਨੂੰ ਇਹ ਗੱਲ ਕਹਿ ਕੇ ਕਿ ਮੋਹਰ ਲਾਈ ਆ ਉਧਰ ਘਰੇ, ਇੱਥੇ ਆ ਘਰੇ ਕਹਿ ਕੇ ਆਇਆ।
ਕਿਹੜੇ ਕਿਹੜੇ ਘਰੇ?
ਇੱਧਰ ਆ ਘਰੇ, ਇੱਧਰ ਪਿੱਛੇ।
ਆਓ ਸਾਂ।
ਠੀਕ ਹੈ, ਇੱਕ ਮਿੰਟ ਗੱਲ ਸੁਣ, ਕੌਣ ਹੈ ਤੁਸੀਂ?
ਸਿੰਘਾ, ਧੱਕਾ ਉੱਕਾ
ਇੱਕ ਮਿੰਟ, ਇੱਕ ਮਿੰਟ, ਤੈਨੂੰ ਮੈਂ ਸਿੰਘ ਦੱਸੂਗਾ ਤੇ ਕਿੰਗ ਦੱਸੂਗਾ ਕੌਣ ਹੈ। ਕਿਹੜੇ ਕਿਹੜੇ ਕਿੱਥੋਂ?
ਸਾਡੀ ਛਾਉਣੀ
ਮੇਰੀ ਗੱਲ ਸੁਣ, ਤੇਰੀ ਛਾਉਣੀ ਮੰਗਣ ਦੀ ਆ ਕਿ ਵਰਤਾਉਣ ਦੀ ਆ? ਹੈ ਬਸ ਕਿਹੜੇ ਕਿਹੜੇ ਵਚਨ ਕਰਦੇ ਤੁਸੀਂ?
ਵਚਨ ਮੰਗਣ ਵਾਲੇ ਨਹੀਂ।
ਨਹੀਂ, ਤੁਹਾਨੂੰ ਇੱਕ ਮਿੰਟ, ਬਾਣਾ ਪਾ ਕੇ ਗੁਰੂ ਦਾ ਤੁਸੀਂ ਮੰਗਤੇ ਬਣ ਗਏ ਅੱਜ?
ਮੰਗਣ ਥੋੜੀ ਆਇਆ ਬਾਣਾ ਪਾ ਕੇ।
ਕੀ ਕਰਦੇ? ਇੱਕ ਮਿੰਟ।
ਦਲ ਪੰਥ
ਆ ਬੋਰਾ ਚੱਕਿਆ ਆ ਤੈਨੂੰ ਨੀ। ਇੱਕ ਮਿੰਟ, ਇੱਕ ਚੁੱਪ ਚੁੱਪ। ਆਹ ਦੇਖੋ ਜੀ ਬੋਰਾ, ਠੀਕ ਹੈ ਜੀ, ਆਹ ਦੇ ਇਹ ਉਹ- ਉਹ- ਚੁੱਪ, ਉਧਰੋਂ ਵੀ ਬੀਬੀ ਆਟਾ ਪਾਉਣ ਲੱਗੀ।
ਉਹਨਾਂ ਦਾ ਸਾਡਾ ਥੋੜੀ ਹੈ।
ਮੈਂ ਕਹਿੰਦਾ ਚੁੱਪ ਕਰ ਜਾ, ਕੈਮਰੇ ਸਾਰੇ ਲੱਗੇ ਹੋਆ।
ਕੋਈ ਗੱਲ ਨਹੀਂ ਲੱਗੇ।
ਠੀਕ ਹੈ ਨਾ?
ਤੂੰ ਸਾਡੇ ਨਾਲ ਜਿੱਦ ਨਾ ਜਦਾਈ ਨਾ ਕਰ।
ਤੂੰ ਮੈਂ ਕਹਿੰਦਾ
ਅਸੀਂ ਤੇਰਾ ਪਿੰਡ ਲੈ ਲੈਂਦੇ ਆ, ਨਹੀਂ ਕਹਿੰਦਾ ਤੁਸੀਂ ਚਲੇ ਜਾਂਦੇ।
ਇੱਥੋਂ ਚਲੋ ਬਸ।
ਸਿੱਧੀ ਗੱਲ
ਗੋਇੰਗ ਟੂ, ਠੀਕ ਹੈ ਨਾ? ਕਿੱਦਾਂ?
ਉਦਾਂ ਸਿੱਧੀ ਦਾ ਵਜਨ ਦੇ ਭਾਈ ਚਲਾ ਜਾ।
ਉਹ ਕਿਉਂ? ਮੇਰੀ ਗੱਲ ਸੁਣ, ਹੋਰ ਕੋਈ ਗੁਰੂ ਦਾ ਸਿੱਖ ਹੋਵੇ ਉਹਦਾ ਸਤਿਕਾਰ ਕਰਦੇ। ਇੱਕ ਮਿੰਟ ਗੱਲ ਸੁਣ, ਤੁਸੀਂ ਕੌਣ ਹੋ ਬਈ? ਹੈ ਕਿਹੜੀ ਛਾਉਣੀ ਹੈ ਤੇਰੀ? ਤੁਸੀਂ ਮੰਗਤਾਂ ਦੀ ਛਾਉਣੀਆਂ ਬਣਾਤੀਆਂ, ਗੁਰੂ ਦੇ ਖਾਲਸੇ ਲੰਗਰ ਲਾਉਂਦੇ ਫਿਰਦੇ ਆ ਥਾਂ ਥਾਂ ਤੇ। ਹੈ ਨਹੀਂ, ਗੁਰੂ ਦੇ ਖਾਲਸਿਆਂ ਦਾ ਕੰਮ ਹੈ ਲੰਗਰ ਲਾਉਣਾ, ਤੁਸੀਂ ਮੰਗਤੇ ਬਣ ਗਏ ਤੁਸੀਂ। ਤੁਰ ਤੁਰ ਇੱਥੋਂ, ਠੀਕ ਹੈ? ਆ ਦੇਖ ਲੈ, ਮੰਗਤੇ ਹੋ, ਸ਼ਰਮ ਕਰੋ, ਠੀਕ ਆ? ਬਾਣਾ ਪਾ ਕੇ ਅੱਜ ਤੋਂ ਬਾਅਦ ਜੇ ਕਿਤੇ ਮੰਗਦੇ ਨ- ਨਜ਼ਰ ਆ ਗਿਆ ਨਾ, ਦੇਖ ਲਓ ਬਈ ਸਾਧ ਸੰਗਤ ਜੀ, ਦੇਖੋ।
ਬਸ ਕਰ, ਸਿੱਧਾ ਬਸ ਕਰ।
ਠੀਕ ਆ, ਤੁਸੀਂ ਮੰਗਤੇ ਬਣਾਤਾ ਸਾਰਿਆਂ ਨੂੰ। ਆ ਦੇਖੋ ਜੀ, ਇਹ ਬਾਬਾ
ਹੋਰ ਭਰ ਲੈ, ਭਰ ਲੈ, ਚੰਗੀ ਤਰ੍ਹਾਂ ਭਰ ਲੈ, ਚੰਗੀ
ਇਹ ਖੜ ਜਾ, ਖੜ ਜਾ, ਖੜ ਰੋਕ ਜੀ, ਤੈਨੂੰ ਦੱਸਾਂ, ਰੋਕ ਇਧਰ। ਆ ਹਾਲ ਹੈ ਨਾ ਲੋ ਜੀ, ਇੱਧਰ ਮੂੰਹ ਕਰ ਪਹਿਲਾਂ। ਆ ਕਿਸੇ ਨੇ ਦਾਣੇ ਦੂਣੇ ਨਹੀਂ ਪਾਉਣੇ। ਇੱਧਰ ਆ, ਇੱਧਰ ਆ। ਕਿੱਥੋਂ ਆਏ ਤੁਸੀਂ?
ਕਰੋ ਗੱਲ।
ਕਿੱਥੋਂ ਆਏ ਜੀ? ਪੇਪਰ ਤੇ ਮੋਹਰ ਦਿਖਾਈ ਲੱਗੀ ਉਹ ਪਹਿਲਾਂ।
ਅੱਛਾ, ਕਿਹਨਾਂ ਦੀ?
ਕਿਹਦੀ ਲੱਗੀ? ਤੂੰ ਸਾਡੇ ਘਰ ਕਹਿ ਗਿਆ ਸਰਪੰਚ ਦੀ।
ਸਰਪੰਚ ਕੋਲ ਗਏ ਆ।
ਹਾਂ, ਹਾਂ, ਲਿਆ।
ਕੈਨੇਡਾ ਚਲਾ ਗਿਆ ਸਿੰਘ।
ਮੋਹਰ ਦਿਖਾ ਕਿੱਥੇ ਲੱਗੀ ਆ।
ਕਿਹੜੀ ਮੋਹਰ?
ਕਿੱਥੇ? ਤੂੰ ਮੇਰੇ ਇੱਥੇ ਵਾਈਫ ਨੂੰ ਇਹ ਗੱਲ ਕਹਿ ਕੇ ਕਿ ਮੋਹਰ ਲਾਈ ਆ ਉਧਰ ਘਰੇ, ਇੱਥੇ ਆ ਘਰੇ ਕਹਿ ਕੇ ਆਇਆ।
ਕਿਹੜੇ ਕਿਹੜੇ ਘਰੇ?
ਇੱਧਰ ਆ ਘਰੇ, ਇੱਧਰ ਪਿੱਛੇ।
ਆਓ ਹਾਂ।
ਠੀਕ ਹੈ, ਇੱਕ ਮਿੰਟ ਗੱਲ ਸੁਣ, ਕੌਣ ਹੈ ਤੁਸੀਂ?
ਸਿੰਘਾ, ਧੱਕਾ ਉੱਕਾ
ਇੱਕ ਮਿੰਟ, ਇੱਕ ਮਿੰਟ, ਤੈਨੂੰ ਮੈਂ ਸਿੰਘ ਦੱਸੂਗਾ ਤੇ ਕਿੰਗ ਦੱਸੂਗਾ ਕੌਣ ਆ। ਕਿਹੜੇ ਕਿਹੜੇ ਕਿੱਥੋਂ?
ਸਾਡੀ ਛਾਉਣੀ।
ਮੇਰੀ ਗੱਲ ਸੁਣ, ਤੇਰੀ ਛਾਉਣੀ ਮੰਗਣ ਦੀ ਆ ਕਿ ਵਰਤਾਉਣ ਦੀ ਆ? ਹੈ ਬਸ ਕਿਹੜੇ ਕਿਹੜੇ ਵਚਨ ਕਰਦੇ ਤੁਸੀਂ?
ਵਚਨ ਮੰਗਣ ਵਾਲੇ ਨਹੀਂ।
ਨਹੀਂ, ਤੁਹਾਨੂੰ ਇੱਕ ਮਿੰਟ, ਬਾਣਾ ਪਾ ਕੇ ਗੁਰੂ ਦਾ ਤੁਸੀਂ ਮੰਗਤੇ ਬਣ ਗਏ ਅੱਜ?
ਮੰਗਣ ਥੋੜੀ ਆਇਆ ਬਾਣਾ ਪਾ ਕੇ।
ਕੀ ਕਰਦੇ? ਇੱਕ ਮਿੰਟ।
ਦਲ ਪੰਥ
ਆ ਬੋਰਾ ਚੱਕਿਆ ਆ ਤੈਨੂੰ ਨੀ। ਇੱਕ ਮਿੰਟ, ਇੱਕ ਚੁੱਪ ਚੁੱਪ। ਆਹ ਦੇਖੋ ਜੀ ਬੋਰਾ, ਠੀਕ ਹੈ ਜੀ, ਆਹ ਦੇ ਇਹ ਉਹ- ਉਹ- ਚੁੱਪ, ਉਧਰੋਂ ਵੀ ਬੀਬੀ ਆਟਾ ਪਾਉਣ ਲੱਗੀ।
ਉਹਨਾਂ ਦਾ ਸਾਡਾ ਥੋੜੀ ਹੈ।
ਮੈਂ ਕਹਿੰਦਾ ਚੁੱਪ ਕਰ ਜਾ, ਕੈਮਰੇ ਸਾਰੇ ਲੱਗੇ ਹੋਆ।
ਕੋਈ ਗੱਲ ਨਹੀਂ ਲੱਗੇ।
ਠੀਕ ਹੈ ਨਾ?
ਤੂੰ ਸਾਡੇ ਨਾਲ ਜਿੱਦ ਨਾ ਜਦਾਈ ਨਾ ਕਰ।
ਤੂੰ ਮੈਂ ਕਹਿੰਦਾ ਮੈਂ
ਅਸੀਂ ਤੇਰਾ ਪਿੰਡ ਲੈ ਲੈਂਦੇ ਆ, ਨਹੀਂ ਕਹਿੰਦਾ ਤੁਸੀਂ ਚਲੇ ਜਾਂਦੇ।
ਇੱਥੋਂ ਚਲੋ ਬਸ।
ਸਿੱਧੀ ਗੱਲ
ਗੋਇੰਗ ਟੂ, ਠੀਕ ਹੈ ਨਾ? ਕਿੱਦਾਂ?
ਉਦਾਂ ਸਿੱਧੀ ਦਾ ਵਜਨ ਦੇ ਭਾਈ ਚਲਾ ਜਾ।
ਉਹ ਕਿਉਂ? ਮੇਰੀ ਗੱਲ ਸੁਣ, ਹੋਰ ਕੋਈ ਗੁਰੂ ਦਾ ਸਿੱਖ ਹੋਵੇ ਉਹਦਾ ਸਤਿਕਾਰ ਕਰਦੇ। ਇੱਕ ਮਿੰਟ ਗੱਲ ਸੁਣ, ਤੁਸੀਂ ਕੌਣ ਹੋ ਬਈ? ਹੈ ਕਿਹੜੀ ਛਾਉਣੀ ਹੈ ਤੇਰੀ? ਤੁਸੀਂ ਮੰਗਤਾਂ ਦੀ ਛਾਉਣੀਆਂ ਬਣਾਤੀਆਂ, ਗੁਰੂ ਦੇ ਖਾਲਸੇ ਲੰਗਰ ਲਾਉਂਦੇ ਫਿਰਦੇ ਆ ਥਾਂ ਥਾਂ ਤੇ। ਹੈ ਨਹੀਂ, ਗੁਰੂ ਦੇ ਖਾਲਸਿਆਂ ਦਾ ਕੰਮ ਹੈ ਲੰਗਰ ਲਾਉਣਾ, ਤੁਸੀਂ ਮੰਗਤੇ ਬਣ ਗਏ ਤੁਸੀਂ। ਤੁਰ ਤੁਰ ਇੱਥੋਂ, ਠੀਕ ਹੈ? ਆ ਦੇਖ ਲੈ।
ਮੰਗਤੇ ਹੋ, ਸ਼ਰਮ ਕਰੋ, ਠੀਕ ਆ? ਬਾਣਾ ਪਾ ਕੇ ਅੱਜ ਤੋਂ ਬਾਅਦ ਜੇ ਕਿਤੇ ਮੰਗਦੇ ਨ- ਨਜ਼ਰ ਆ ਗਿਆ ਨਾ, ਦੇਖ ਲਓ ਬਈ ਸਾਧ ਸੰਗਤ ਜੀ, ਦੇਖੋ।
ਬਸ ਕਰ ਸਿੱਧਾ, ਬਸ ਕਰ।
ਠੀਕ ਆ, ਤੁਸੀਂ ਮੰਗਤੇ ਬਣਾਤਾ ਸਾਰਿਆਂ ਨੂੰ। ਆ ਦੇਖੋ ਜੀ, ਇਹ ਬਾਬਾ ਫੋਟੋ ਲਾਈ ਆ ਬਾਬਾ।
ਹੋਰ ਭਰ ਲੈ, ਭਰ ਲੈ, ਚੰਗੀ ਤਰ੍ਹਾਂ ਭਰ ਲੈ, ਚੰਗੀ ਤਰ੍ਹਾਂ।
ਇਹ ਖੜ ਜਾ, ਖੜ ਜਾ, ਖੜ। ਰੋਕ ਜਰਾ, ਮੈਨੂੰ ਦੱਸੋ, ਰੋਕ ਜਰਾ। ਆ ਹਾਲ ਇਹਨਾਂ।